ਨਹੀਂ ਦਿੱਤੀਆਂ ਗਈਆਂ ਪਾਵਰਾਂ, MLA ਨੂੰ ਨਹੀਂ ਦਿੱਤੀਆਂ ਗਈਆਂ ਪਾਵਰਾਂ, ਮੈਂ ਖੁੱਲ੍ਹ ਕੇ ਕਹਿ ਰਿਹਾ। ਕਿਸੇ MLA ਨੂੰ ਪਾਵਰ ਨਹੀਂ ਦਿੱਤੀ। ਜੇ ਅੱਜ ਵੀ ਨਾ ਅਸੀਂ ਚੇਤੇ, ਅੱਜ ਵੀ ਨਾ ਅਸੀਂ ਜਾਗੇ, ਤੇ ਭੁੱਲ ਜਾਓ 2027 ਨੂੰ, ਮੈਂ ਤੁਹਾਨੂੰ ਕਹਿ ਰਿਹਾ। ਧਾਲੀਵਾਲ ਸਾਹਿਬ, ਕੀ ਬਦਲਾਅ ਹੋਇਆ ਪੰਜਾਬ ਦੇ ਵਿੱਚ, ਦੱਸੋ ਮੈਨੂੰ? ਕੋਈ ਬਦਲਾਅ ਨਹੀਂ ਹੋਇਆ, 1% ਬਦਲਾਅ ਨਹੀਂ ਹੋਇਆ। ਨਸ਼ਾ ਬੰਦ ਨਹੀਂ ਹੋਇਆ। ਕਰਪਸ਼ਨ, ਨਸ਼ਾ ਬੰਦ ਕੀ ਹੋਣਾ ਸੀ, ਨਸ਼ਾ ਕਈ ਗੁਣਾ ਵੱਧ ਗਿਆ ਪੰਜਾਬ ਦੇ ਅੰਦਰ। ਭ੍ਰਸ਼ਟਾਚਾਰ, ਭ੍ਰਸ਼ਟਾਚਾਰ ਅਸੀਂ ਕਰਦੇ ਹਾਂ। ਕਿਹੜਾ ਭ੍ਰਸ਼ਟਾਚਾਰ ਬੰਦ ਹੋਇਆ, ਮੈਨੂੰ ਦੱਸੋ। ਲੋਕੀ ਕਹਿੰਦੇ ਨੇ, ਲੋਕੀ ਦੱਸਦੇ ਨੇ ਆ ਕੇ। MLA ਸਾਹਿਬ, ਥਾਣਿਆਂ ਦੇ ਵਿੱਚ ਅੱਜ ਵੀ ਕਾਂਗਰਸੀ ਬੈਠੇ ਹੁੰਦੇ ਆ, ਅੱਜ ਵੀ ਅਕਾਲੀ ਦਲ ਵਾਲੇ ਬੈਠੇ ਹੁੰਦੇ ਆ, ਅੱਜ ਵੀ ਉਹਨਾਂ ਦੇ ਕੰਮ ਹੁੰਦੇ ਆ, ਅੱਜ ਵੀ ਸਾਡੀ ਸੁਣਵਾਈ ਨਹੀਂ ਹੁੰਦੀ। ਇਹ ਹਾਲਾਤ ਬਣੇ ਨੇ ਸਰਕਾਰ ਦੀਆਂ ਕਮਜ਼ੋਰੀਆਂ, ਧਾਲੀਵਾਲ ਸਾਹਿਬ, ਸਰਕਾਰ ਦੀਆਂ ਕਮਜ਼ੋਰੀਆਂ।
ਤੇ ਪੰਜਾਬ ਵਿੱਚ ਚਿੱਟਾ ਅਤੇ ਭ੍ਰਿਸ਼ਟਾਚਾਰ ਪਹਿਲਾਂ ਨਾਲੋਂ ਵੀ ਦੁੱਗਣਾ ਹੋ ਗਿਆ ਹੈ। ਜੀ ਹਾਂ, ਇਹ ਇਲਜ਼ਾਮ ਖੁਦ ਆਮ ਆਦਮੀ ਪਾਰਟੀ ਦੇ ਵਿਧਾਇਕ ਅਜੇ ਗੁਪਤਾ ਨੇ ਲਾਏ ਨੇ। ਦਰਅਸਲ ਅੰਮ੍ਰਿਤਸਰ ਤੋਂ ਆਪ ਉਮੀਦਵਾਰ ਕੁਲਦੀਪ ਧਾਲੀਵਾਲ ਦੀ ਹਾਰ ਹੋਈ ਹੈ, ਜਿਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਕੇਂਦਰੀ ਦੇ ਵਿਧਾਇਕ ਅਜੇ ਗੁਪਤਾ ਦਾ ਇੱਕ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਉਹ ਲੋਕ ਸਭਾ ਦੀ ਹਾਰ ਤੋਂ ਬਾਅਦ ਪਾਰਟੀ ਆਗੂਆਂ ਤੇ ਵਰ੍ਹਦੇ ਨਜ਼ਰ ਆਏ ਨੇ। ਵਿਧਾਇਕ ਅਜੇ ਗੁਪਤਾ ਦਾ ਇਲਜ਼ਾਮ ਹੈ ਕਿ ਸਰਕਾਰ ਦੀਆਂ ਕਮਜ਼ੋਰੀਆਂ ਕਾਰਨ ਆਪ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਜਦਕਿ ਅੱਜ ਵੀ ਥਾਣਿਆਂ 'ਚ ਆਮ ਆਦਮੀ ਪਾਰਟੀ ਦੇ ਆਗੂਆਂ ਨਾਲੋਂ ਕਾਂਗਰਸੀ ਅਤੇ ਅਕਾਲੀਆਂ ਦਾ ਜ਼ਿਆਦਾ ਰਾਜ ਚੱਲਦਾ ਹੈ।
ਅੱਜ ਅਸੀਂ ਸਾਰੇ ਹੀ ਇਸ ਮੰਚ ਦੇ ਉੱਪਰ ਇਕੱਠੇ ਹੋਏ ਹਾਂ ਕਿ ਅਸੀਂ ਮੰਥਨ ਕਰਨ ਲਈ ਇਕੱਠੇ ਹੋਏ ਹਾਂ ਕਿ ਜਿਹੜੀ ਸੀਟ ਅਸੀਂ ਜਿੱਤ ਰਹੇ ਸੀਗੇ ਲੋਕ ਸਭਾ ਦੀ, ਜਿਹੜੀ ਸੀਟ ਸਾਡੀ ਕੈਂਡੀਡੇਟ ਮਾਨਯੋਗ ਕੁਲਦੀਪ ਸਿੰਘ ਧਾਲੀਵਾਲ ਜੀ ਬੜੀ ਵੱਡੀ ਮਾਤਰਾ 'ਚ ਜਿੱਤ ਰਹੇ ਸੀ, ਉਹ ਹਾਰ ਕਿਸ ਤਰ੍ਹਾਂ ਗਏ? ਇਹ ਇੱਕ ਬੜਾ ਇੰਪੋਰਟੈਂਟ ਪ੍ਰਸ਼ਨ ਹੈ। ਇਹਦੇ ਉੱਤੇ ਮੰਥਨ ਕਰਨਾ ਜਿੱਥੇ ਬਹੁਤ ਇੰਪੋਰਟੈਂਟ ਹੈ, ਉੱਥੇ ਕੁਝ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਹੈ। ਧਾਲੀਵਾਲ ਸਾਹਿਬ, ਸਭ ਤੋਂ ਪਹਿਲੇ ਤੇ ਮੈਂ ਸਾਰੇ ਵਲੰਟੀਅਰ ਸਾਹਿਬਾਨ ਦਾ, ਦਰਜਾ ਬਦਰਜਾ ਵਰਕਰ ਸਾਹਿਬਾਨ ਦਾ, ਉਸ ਤੋਂ ਬਾਅਦ ਸਾਰੇ MLA ਸਾਹਿਬਾਨ ਦਾ, ਚੇਅਰਮੈਨ ਸਾਹਿਬ ਔਰ ਜਿੰਨੇ ਵੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਇੱਥੇ ਆਏ ਨੇ, ਸਭ ਦਾ ਮੈਂ ਧੰਨਵਾਦ ਕਰਦਾ। ਤੁਸੀਂ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋ, ਪਰ ਯਕੀਨ ਕਰਨਾ, ਜਿਸ ਦਿਨ ਦਾ ਰਿਜ਼ਲਟ ਆਇਆ, ਉਸ ਦਿਨ ਦਾ ਮਨ ਨੂੰ ਚੈਨ ਨਹੀਂ ਹੈ। ਮਨ ਬਹੁਤ ਬੇਚੈਨ ਹੈ। ਇੱਥੋਂ ਤੱਕ ਕਿ ਮੈਂ ਰੋਟੀ ਖਾਣ ਤੇ ਵੀ ਸਾਡਾ ਜੀ ਨਹੀਂ ਕੀਤਾ। ਗਲਤੀਆਂ ਕਿੱਥੇ ਹੋਈਆਂ, ਕਿੱਦਾਂ ਹੋਈਆਂ, ਕਿਉਂ ਹੋਈਆਂ, ਇਹ ਅਸੀਂ ਬੈਠ ਕੇ ਸਾਰਾ ਆਪਸ ਚ ਵਿਚਾਰ ਵਟਾਂਦਰਾ ਕਰਾਂਗੇ, ਸੀਰੀਅਸਲੀ ਸੋਚਾਂਗੇ। ਮਗਰ ਕੋਈ ਕੁਝ ਚੀਜ਼ਾਂ ਐਸੀਆਂ, ਧਾਲੀਵਾਲ ਸਾਹਿਬ, ਜਿਹੜੀਆਂ ਨਜ਼ਰ ਆ ਰਹੀਆਂ ਨੇ, ਉਹ ਇਸ ਮੰਚ ਤੋਂ ਦੱਸਣੀਆਂ ਜ਼ਰੂਰੀ ਹੈ। 2.25 ਸਾਲ ਹੋ ਗਏ ਮੈਨੂੰ, ਜਦੋਂ ਮੈਂ MLA ਬਣਿਆ, ਮੈਨੂੰ ਸ਼ੁਰੂ ਸ਼ੁਰੂ ਤੋਂ ਲੋਕਾਂ ਨੇ ਆ ਕੇ, ਮੇਰੇ ਵਲੰਟੀਅਰਸ ਨੇ ਆ ਕੇ ਮੈਨੂੰ ਇਹ ਗੱਲ ਕਹਿਣੀ ਕਿ ਡਾਕਟਰ ਸਾਹਿਬ, MLA ਸਾਹਿਬ, ਥਾਣਿਆਂ ਦੇ ਵਿੱਚ ਅੱਜ ਵੀ ਕਾਂਗਰਸੀ ਬੈਠੇ ਹੁੰਦੇ ਆ, ਅੱਜ ਵੀ ਅਕਾਲੀ ਦਲ ਵਾਲੇ ਬੈਠੇ ਹੁੰਦੇ ਆ, ਅੱਜ ਵੀ ਉਹਨਾਂ ਦੇ ਕੰਮ ਹੁੰਦੇ ਆ, ਅੱਜ ਵੀ ਸਾਡੀ ਸੁਣਵਾਈ ਨਹੀਂ ਹੁੰਦੀ। ਮੈਂ 1% ਵੀ ਇਸ ਗੱਲ ਤੇ ਯਕੀਨ ਨਹੀਂ ਸੀ ਕਰਦਾ, ਮੈਂ ਨਹੀਂ ਸੀ ਮੰਨਦਾ। ਮੈਂ ਆਪਣੇ ਵਲੰਟੀਅਰਸ ਨੂੰ ਉੱਥੇ ਉਹਨਾਂ ਨੂੰ ਮਨ੍ਹਾ ਕਰਦਾ ਸੀ, ਮੈਂ ਕਿਹਾ, ਨਹੀਂ ਯਾਰ, ਤੁਸੀਂ ਗਲਤ ਬੋਲਦੇ ਜੇ। ਮਗਰ ਨਹੀਂ, ਮੈਂ ਮਹਿਸੂਸ ਕਰਦਾ ਕਿ ਵਲੰਟੀਅਰ ਉਦੋਂ ਸੱਚ ਬੋਲਦੇ ਸੀ। ਅਗਰ ਵਲੰਟੀਅਰਸ ਦੀ ਗੱਲ ਅਸੀਂ ਉਦੋਂ ਸੁਣੀ ਹੁੰਦੀ, ਉਦੋਂ ਅਸੀਂ ਅਗਰ ਐਡਮਿਨਿਸਟ੍ਰੇਸ਼ਨ ਨੂੰ ਨੱਥ ਪਾਈ ਹੁੰਦੀ, ਤੇ ਅੱਜ ਸਾਡੀ ਇਹ ਹਾਲਾਤ ਨਾ ਹੁੰਦੇ।
ਆਪ ਵਿਧਾਇਕ ਨੇ ਆਪਣੀ ਹੀ ਸਰਕਾਰ ਤੇ ਵਰਦਿਆਂ ਇਲਜ਼ਾਮ ਲਗਾਇਆ ਕਿ ਸਰਕਾਰ ਨੇ ਆਪਣੇ ਵਿਧਾਇਕਾਂ ਨੂੰ ਕੋਈ ਵੀ ਪਾਵਰ ਨਹੀਂ ਦਿੱਤੀ ਹੈ ਅਤੇ ਜਦੋਂ ਵੀ ਉਹ ਕੰਮ ਕਰਵਾਉਣ ਜਾਂਦੇ ਨੇ ਤਾਂ ਅਫਸਰ ਉਹਨਾਂ ਨੂੰ ਟਾਲੇ ਮਾਰਦੇ ਰਹਿੰਦੇ ਨੇ। ਆਪ ਵਿਧਾਇਕ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਬਦਲਾਅ ਦੀ ਗੱਲ ਕੀਤੀ ਗਈ ਸੀ, ਪਰ ਕੋਈ ਵੀ ਬਦਲਾਅ ਨਹੀਂ ਆਇਆ, ਸਗੋਂ ਚਿੱਟਾ ਤੇ ਭ੍ਰਿਸ਼ਟਾਚਾਰ ਪੰਜਾਬ ਵਿੱਚ ਹੋਰ ਵੀ ਦੁੱਗਣਾ ਹੋ ਗਿਆ ਹੈ।
ਇਹ ਹਾਲਾਤ ਬਣੇ ਨੇ ਸਰਕਾਰ ਦੀਆਂ ਕਮਜ਼ੋਰੀਆਂ, ਧਾਲੀਵਾਲ ਸਾਹਿਬ, ਸਰਕਾਰ ਦੀਆਂ ਕਮਜ਼ੋਰੀਆਂ। ਨਹੀਂ ਦਿੱਤੀਆਂ ਗਈਆਂ ਪਾਵਰਾਂ, MLA ਨੂੰ ਨਹੀਂ ਦਿੱਤੀਆਂ ਗਈਆਂ ਪਾਵਰਾਂ। ਮੈਂ ਖੁੱਲ੍ਹ ਕੇ ਕਹਿ ਰਿਹਾ, ਕਿਸੇ MLA ਨੂੰ ਪਾਵਰ ਨਹੀਂ ਦਿੱਤੀ। ਅਫਸਰਾਂ ਨੂੰ ਫੋਨ ਕਰਦੇ ਸੀ, ਅਫਸਰ ਕਹਿੰਦੇ ਸੀ, "ਭਾਜੀ ਕੋਈ ਗੱਲ ਨਹੀਂ, ਭਾਜੀ ਹੋ ਜਾਏਗਾ, ਭਾਜੀ ਕੋਈ ਗੱਲ ਨਹੀਂ, ਭਾਜੀ ਕੀ ਗੱਲ ਕਰਦੇ ਜੇ, ਭਾਜੀ ਕੰਮ ਹੁਣੇ ਹੀ ਹੋਏਗਾ।"
ਪਰ ਧਾਲੀਵਾਲ ਸਾਹਿਬ, ਕੰਮ ਨਹੀਂ ਸੀ ਹੁੰਦਾ, ਕੰਮ ਨਹੀਂ ਸੀ ਹੁੰਦਾ। ਬੇਇੱਜ਼ਤ ਕੀਤਾ ਜਾਂਦਾ ਸੀ ਸਾਨੂੰ ਲੋਕਾਂ ਨੂੰ, ਸਾਡੇ ਵਲੰਟੀਅਰਸ ਨੂੰ ਬੇਇੱਜ਼ਤ ਕੀਤਾ ਜਾਂਦਾ ਸੀ। ਅੱਜ ਸਮਾਂ, ਅੱਜ ਵਕਤ ਹੈ, ਜੇ ਅੱਜ ਵੀ ਨਾ ਅਸੀਂ ਚੇਤੇ, ਅੱਜ ਵੀ ਨਾ ਅਸੀਂ ਜਾਗੇ, ਤੇ ਭੁੱਲ ਜਾਓ 2027 ਨੂੰ, ਮੈਂ ਤੁਹਾਨੂੰ ਕਹਿ ਰਿਹਾ, ਭੁੱਲ ਜਾਓ 2027 ਨੂੰ। ਬਦਲਾਵ ਦਾ ਤੁਸੀਂ ਨਾਅਰਾ ਦੇ ਕੇ ਆਏ ਸੀ। ਧਾਲੀਵਾਲ ਸਾਹਿਬ, ਕੀ ਬਦਲਾਵ ਹੋਇਆ ਪੰਜਾਬ ਦੇ ਵਿੱਚ, ਦੱਸੋ ਮੈਨੂੰ? ਕੋਈ ਬਦਲਾਵ ਨਹੀਂ ਹੋਇਆ, 1% ਬਦਲਾਵ ਨਹੀਂ ਹੋਇਆ। ਨਸ਼ਾ ਬੰਦ ਨਹੀਂ ਹੋਇਆ, ਕਰਪਸ਼ਨ, ਨਸ਼ਾ ਬੰਦ ਕੀ ਹੋਣਾ ਸੀ, ਨਸ਼ਾ ਕਈ ਗੁਣਾ ਵੱਧ ਗਿਆ ਪੰਜਾਬ ਦੇ ਅੰਦਰ। ਔਰ ਮੈਂ ਤੁਹਾਨੂੰ ਦੱਸਾਂ, ਨਸ਼ੇ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭ੍ਰਸ਼ਟਾਚਾਰ ਦੀ, ਭ੍ਰਸ਼ਟਾਚਾਰ, ਭ੍ਰਸ਼ਟਾਚਾਰ ਅਸੀਂ ਕਰਦੇ ਹਾਂ। ਕਿਹੜਾ ਭ੍ਰਸ਼ਟਾਚਾਰ ਬੰਦ ਹੋਇਆ, ਮੈਨੂੰ ਦੱਸੋ? ਲੋਕੀ ਕਹਿੰਦੇ ਨੇ, ਲੋਕੀ ਦੱਸਦੇ ਨੇ ਆ ਕੇ ਕਿ ਡਾਕਟਰ ਸਾਹਿਬ, ਨਸ਼ਾ ਤੇ ਬੰਦ ਕਿਧਰੇ ਨਹੀਂ ਹੋਇਆ, ਜਿਹੜਾ ਭ੍ਰਸ਼ਟਾਚਾਰ ਸੀ, ਜਿਹੜਾ ਕਰਪਸ਼ਨ ਸੀ, ਉਹ ਮਹਿੰਗੀ ਹੋ ਗਈ, ਮਹਿੰਗੀ ਹੋ ਗਈ। ਮੇਰਾ ਇੱਕ ਦੋਸਤ ਜਿਹੜਾ ਕਾਰੋਬਾਰੀ ਹੈ, ਜਿਹੜਾ ਬਿਜ਼ਨਸਮੈਨ ਹੈ, ਕਹਿੰਦਾ ਮੈਂ ਪਹਿਲੇ ਫੋਨ ਕੀਤਾ ਕੰਮ ਕਰਾਉਣ ਲਈ ਆਪਣਾ, ਮੇਰੇ ਕੋਲ ਰਿਸ਼ਵਤ ਮੰਗੀ ਗਈ 1 ਲੱਖ ਰੁਪਈਆ, ਤੇ ਜਦੋਂ ਮੈਂ ਕਿਸੇ MLA ਦਾ ਫੋਨ ਕਰਾਤਾ ਤੇ ਰਿਸ਼ਵਤ ਹੋ ਗਈ 5 ਲੱਖ ਰੁਪਈਆ। ਇਹ ਬਦਲਾਅ ਹੈ ਸਰਕਾਰ ਦਾ? ਇਹ ਕਿੱਦਾਂ ਦਾ ਬਦਲਾਅ ਹੈ? ਇਹ ਕੋਈ ਬਦਲਾਅ ਨਹੀਂ ਹੈ। ਇਹ ਐਡਮਿਨਿਸਟ੍ਰੇਸ਼ਨ ਨੂੰ ਨੱਥ ਪਾਣੀ ਪਏਗੀ, ਚੰਗੀ ਤਰ੍ਹਾਂ ਨੱਥ ਪਾਣੀ ਪਏਗੀ। ਸਾਰੇ ਥਾਣਿਆਂ ਦੇ ਵਿੱਚ ਸੁਣ ਲਓ, ਜੇ ਤੁਸੀਂ SHO ਆਪਣੇ ਨਾ ਲਵਾਏ ਤੇ ਅਸੀਂ ਕੰਮ ਨਹੀਂ ਜੇ ਕਰਨਾ, ਤੁਹਾਨੂੰ ਸਾਫ਼ ਦੱਸ ਦਈਏ। ਸਾਰੇ ਥਾਣਿਆਂ ਦੇ ਵਿੱਚ SHO ਬਹਿਣਗੇ ਆਪਣੇ। ਗੱਲਾਂ ਕਰਦੇ ਹੋ ਤੁਸੀਂ, ਗੱਲਾਂ ਕਰਦੇ ਹੋ। ਸਾਡੇ ਵਲੰਟੀਅਰ ਨੂੰ ਬੇਇੱਜ਼ਤ ਕਰਕੇ ਭੇਜ ਦਿੱਤਾ ਜਾਂਦਾ ਹੈ। ਕੀ ਜੁਰਤ ਹੈ SHO ਦੀ ਥਾਣੇ ਦੇ ਵਿੱਚ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਨੂੰ ਬਹਿਣ ਵਾਸਤੇ ਕੁਰਸੀ ਨਾ ਆਫਰ ਕਰੇ ਉੱਥੇ? ਕੀ ਜੁਰਤ ਹੈ SHO ਦੀ? ਇਹੋ ਜਿਹੇ SHO ਨੂੰ, ਇਹੋ ਜਿਹੇ DSP ਨੂੰ, ਇਹੋ ਜਿਹੇ ਤਹਿਸੀਲਦਾਰ ਨੂੰ, ਧਾਲੀਵਾਲ ਸਾਹਿਬ, ਕਾਲੇ ਪਾਣੀ ਤੋਂ ਉਰੇ ਨਾ ਭੇਜੋ, ਉਹਨਾਂ ਨੂੰ ਕਾਲੇ ਪਾਣੀ ਭੇਜ ਦਿਓ, ਉਹਨਾਂ ਨੂੰ ਪਤਾ ਲੱਗੇ ਕਿ ਆਮ ਆਦਮੀ ਪਾਰਟੀ ਇੱਕ ਬਦਲਾਅ ਲਈ ਆਈ ਹੈ ਪਾਰਟੀ। 2.25, 2 ਸਾਲ ਹੋ ਗਏ, ਮੈਂ ਸੌਂ ਕੇ ਨਹੀਂ ਦੇਖਿਆ ਮੈਂ ਅੱਧੀ ਰਾਤ ਆ ਖੜੇ ਮੇਰੇ ਵਲੰਟੀਅਰ ਆ, ਮੇਰੇ ਸੈਂਟਰਲ ਹਲਕੇ ਦੇ ਲੋਕ ਆਏ ਇੱਥੇ।
ਤੇ ਬਿਆਨ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੀ ਹਾਜ਼ਰੀ ਵਿੱਚ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਵਿਰੋਧੀਆਂ ਨੇ ਆਮ ਆਦਮੀ ਪਾਰਟੀ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਸੁਖਬੀਰ ਬਾਦਲ ਤੋਂ ਲੈ ਕੇ ਤਮਾਮ ਵਿਰੋਧੀ ਧਿਰਾਂ ਮੁੱਖ ਮੰਤਰੀ ਮਾਨ ਨੂੰ ਘੇਰਨ ਵਿੱਚ ਲੱਗੀਆਂ ਨੇ। ਉੱਥੇ ਹੀ ਆਪਣੇ ਆਪ ਵਿੱਚ ਇਹ ਬਿਆਨ ਬੇਹੱਦ ਵੱਡਾ ਹੈ ਅਤੇ ਬੇਹੱਦ ਸੰਜੀਦਾ ਵੀ ਹੈ, ਜਿਸ ਵਿੱਚ ਖੁਦ ਆਮ ਆਦਮੀ ਪਾਰਟੀ ਦੇ ਵਿਧਾਇਕ ਆਪਣੀ ਹੀ ਸਰਕਾਰ ਤੇ ਇਲਜ਼ਾਮ ਲਗਾ ਰਹੇ ਨੇ। Bureau report, Central Punjab TV.